ਤੇ ਉਹ ਪਰਮੇਸ਼ਰ ਦੇ ਪਰਬਤ ਹੋਰੇਬ ਦੇ ਕੋਲ ਆਇਆ। ਤਦ ਯਹੋਵਾ ਦੇ ਇੱਕ ਦੂਤ ਨੇ ਇੱਕ ਝਾੜੀ ਵਿੱਚ ਅੱਗ ਲਾ ਅੱਗ ਦੀ ਲਾਟ ਵਿੱਚ ਉਸ ਨੂੰ ਦਰਸ਼ਨ ਦਿੱਤਾ।
ਜੀ।
ਜਦ ਉਹਨੇ ਵੇਖਿਆ ਤਾਂ ਵੇਖੋ, ਉਹ ਝਾੜੀ ਅੱਗ ਵਿੱਚ ਬਲ ਰਹੀ ਸੀ।
ਜੀ, ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਕੀ ਜੈ। ਅੱਜ ਸਾਨੂੰ ਇੱਕ ਗੱਲ ਸਿੱਖਣ ਵਾਲੀ ਮਿਲੇਗੀ। ਅਸੀਂ ਕਈ ਵਾਰੀ ਔਰ ਚਰਚ ਵਿੱਚ ਜਾਂਦੇ ਹਾਂ। ਚਰਚ ਹੈ ਜਿਹੜੀ ਪਰਮੇਸ਼ਰ ਦਾ ਪਵਿੱਤਰ ਭਵਨ ਹੈ। ਆ ਤੁਸੀਂ ਦੇਖਦੇ ਹੋ, ਹਰ ਧਰਮਾਂ ਦੇ ਜਦੋਂ ਅੰਦਰ ਵੜਦੇ ਹਨ ਤੇ ਜੋੜੇ ਓਡੀ ਦੂਰ ਬਾਹਰ ਰੱਖ ਕੇ ਆਉਂਦੇ ਹਨ। ਸਾਡੇ ਲੋਕ ਕੀ ਕਰਦੇ ਹਨ? ਖੁਦਾ ਦੇ ਘਰ ਦੇ ਵਿੱਚ, ਪਵਿੱਤਰ ਘਰ ਦੇ ਵਿੱਚ, ਪਵਿੱਤਰ ਭਵਨ ਦੇ ਵਿੱਚ ਸਿੱਧੇ ਜੋੜੇ ਸਣੇ ਆਉਂਦੇ ਹਨ। ਮੂਸਾ ਸੀ ਜਿਹੜਾ, ਉਹ ਆਪਣੇ ਸਹੁਰੇ ਦਾ ਇੱਜੜ ਚਾਰ ਰਿਹਾ ਸੀ। ਹਾਲੇਲੂਇਆ।
ਹਾਲੇਲੂਇਆ।
ਤਾਂ ਕਿੱਥੇ ਔਰ ਉਹਨੇ ਕੀ ਦੇਖਿਆ? ਪਰਮੇਸ਼ਰ ਦੇ ਦੂਤ ਨੇ ਇੱਕ ਵਾਰ ਦੁਬਾਰੇ ਅਸੀਂ ਫਿਰ ਪੜ੍ਹ ਲਾਂਗੇ।
ਤਦ ਯਹੋਵਾ ਦੇ ਇੱਕ ਦੂਤ ਨੇ
ਆ ਯਹੋਵਾ ਦੇ ਇੱਕ ਦੂਤ ਨੇ
ਇੱਕ ਝਾੜੀ ਵਿੱਚੋਂ ਅੱਗ ਦੀ ਲਾਟ
ਔਰ ਇੱਕ ਝਾੜੀ ਵਿੱਚੋਂ ਅੱਗ ਦੀ ਲਾਟ
ਵਿੱਚ ਦਰਸ਼ਨ ਦਿੱਤਾ।
ਔਰ ਇੱਕ ਮੂਸਾ ਨੂੰ ਦਰਸ਼ਨ ਦਿਖਾਇਆ।
ਜਦ ਉਸਨੇ ਵੇਖਿਆ ਤਾਂ ਉਸਨੇ ਵੇਖਿਆ ਤਾਂ ਵੇਖੋ, ਉਹ ਝਾੜੀ ਅੱਗ ਵਿੱਚ ਬਲ ਰਹੀ ਸੀ,
ਜੀ। ਔਰ ਜਦੋਂ ਮੂਸਾ ਨੇ ਦੇਖਿਆ ਤੇ ਉਹ ਝਾੜੀ ਇੱਕ ਅੱਗ ਦੇ ਵਿੱਚ ਬਲ ਰਹੀ ਸੀ,
ਪਰ ਝਾੜੀ ਭਸਮ ਨਹੀਂ ਹੁੰਦੀ ਸੀ।
ਭਈ ਉਹ ਝਾੜੀ ਸੜ ਨਹੀਂ ਰਹੀ ਸੀ। ਹਾਲੇਲੂਇਆ। ਮੂਸਾ ਉਹ ਝਾੜੀ ਵੱਲ ਦੇਖ ਰਿਹਾ ਹੈ, ਝਾੜੀ ਨੂੰ ਇੱਕ ਅੱਗ ਲੱਗੀ ਹੈ ਤੇ ਝਾੜੀ ਉਹ ਮੱਚ ਨਹੀਂ ਰਹੀ। ਹਾਲੇਲੂਇਆ।
ਹਾਲੇਲੂਇਆ।
ਮੂਸਾ ਉਹਦੇ ਨੇੜੇ ਜਦੋਂ ਗਿਆ ਜੀ।
ਤਦ ਮੂਸਾ ਨੇ ਆਖਿਆ, ਮੈਂ ਇੱਕ ਪਾਸੇ ਵੱਲੋਂ ਹੋ ਕੇ ਜਾਵਾਂ।
ਜੀ। ਔਰ ਮੂਸਾ ਨੇ ਆਖਿਆ ਭਈ ਮੈਂ ਪਾਸੋਂ ਦੀ ਹੋ ਕੇ ਮੈਂ ਦੇਖਾਂ ਭਈ ਵਿੱਚ ਅੱਗ ਬਲ ਰਹੀ ਹੈ, ਭਈ ਝਾੜੀ ਸੜ ਰਹੀ ਹੈ ਤੇ ਝਾੜੀ ਇੱਕ ਝਾੜੀ ਕਿਉਂ ਨਹੀਂ ਮੱਚ ਰਹੀ?
ਮੂਸਾ ਨੇ ਪਾਸੇ ਦੀ ਜਾ ਕੇ ਦੇਖਿਆ
ਅਤੇ ਇਸ ਵੱਡੇ ਨਜ਼ਾਰੇ ਨੂੰ ਵੇਖਾਂਗਾ
ਭਈ ਮੈਂ ਇੱਕ ਬਹੁਤ ਵੱਡੇ ਨਜ਼ਾਰੇ ਨੂੰ ਦੇਖਾਂਗਾ
ਕਿ ਕਿਉਂ ਝਾੜੀ ਨਹੀਂ ਸੜਦੀ।
ਭਈ ਇਹ ਝਾੜੀ ਕਿਉਂ ਨਹੀਂ ਸੜ ਰਹੀ।
ਯਹੋਵਾ ਯਹੋਵਾ ਨੇ ਵੇਖਿਆ
ਆ ਯਹੋਵਾ ਨੇ ਦੇਖਿਆ
ਕਿ ਉਹ ਵੇਖਣ ਨੂੰ ਪਾਸੇ ਨੂੰ ਮੁੜਿਆ।
ਭਈ ਮੂਸਾ ਪਾਸੇ ਨੂੰ ਜਾਣ ਆ ਕੀ ਕਰ ਰਿਹਾ ਹੈ ਔਰ ਉਹਨੂੰ ਵੇਖਣ ਲਈ ਉਹਨੂੰ ਜਾਣ ਰਿਹਾ ਹੈ।
ਤਦ ਪਰਮੇਸ਼ਵਰ ਨੇ ਉਸ ਝਾੜੀ ਵਿੱਚੋਂ ਪੁਕਾਰ ਕੇ ਉਹਨੂੰ ਆਖਿਆ,
ਜੀ। ਔਰ ਪਰਮੇਸ਼ਰ ਨੇ ਇੱਕ ਝਾੜੀ ਦੇ ਵਿੱਚੋਂ ਪੁਕਾਰ ਕੇ ਮੂਸਾ ਨੂੰ ਆਖਿਆ, ਕਹਿੰਦਾ ਹੇ ਮੂਸਾ, ਹੇ ਮੂਸਾ।
ਹੇ ਮੂਸਾ, ਹੇ। ਤਦ ਉਸਨੇ ਆਖਿਆ, ਮੈਂ ਹਾਜ਼ਰ ਹਾਂ।
ਔਰ ਉਸੇ ਵੇਲੇ ਉਸਨੇ ਆਖਿਆ, ਕਹਿੰਦਾ ਹੇ ਯਹੋਵਾ, ਮੈਂ ਹਾਜ਼ਰ ਹਾਂ।
ਫਿਰ ਉਸਨੇ ਆਖਿਆ, ਇੱਧਰ ਨੇੜੇ ਆ,
ਔਰ ਹਾਂ, ਔਰ ਉਸੇ ਵੇਲੇ ਆਖਿਆ, ਕਹਿੰਦਾ ਪਰਮੇਸ਼ਰ ਨੇ ਆਖਿਆ, ਕਹਿੰਦਾ ਹੇ ਮੂਸਾ, ਇਧਰ ਨੇੜੇ ਆ,
ਆਪਣੇ ਪੈਰਾਂ ਦੀ ਜੁੱਤੀ ਲਾਹ,
ਆਪਣੇ ਪੈਰਾਂ ਦੀ ਜੁੱਤੀ ਲਾਹ,
ਕਿਉਂ ਜੋ ਇਹ ਥਾਂ ਜਿੱਥੇ ਤੂੰ ਖੜਾ ਹੈ ਪਵਿੱਤਰ
ਕਿਉਂ ਜੇ ਹਾਂ। ਔਰ ਪਰਮੇਸ਼ਰ ਨੇ ਮੂਸਾ ਨੂੰ ਆਖਿਆ, ਕਹਿੰਦਾ ਹੇ ਮੂਸਾ, ਆਪਣੇ ਪੈਰਾਂ ਦੀ ਜੁੱਤੀ ਲਾਹ, ਕਹਿੰਦਾ ਜਿੱਥੇ ਤੂੰ ਖੜਾ ਹੈ ਇਹ ਪਰਮੇਸ਼ਰ ਦਾ ਪਰਮੇਸ਼ਰ ਔਰ ਕੀ ਹੈ?
ਪਵਿੱਤਰ ਭੂਮੀ ਹੈ।
ਪਵਿੱਤਰ ਭੂਮੀ। ਹਾਲੇਲੂਇਆ। ਪਵਿੱਤਰ ਜਗ੍ਹਾ, ਪਵਿੱਤਰ ਜਗ੍ਹਾ। ਕਹਿੰਦਾ ਜਿੱਥੇ ਤੂੰ ਖੜਾ ਹੈ ਇਹ ਪਰਮੇਸ਼ਰ ਦੀ ਪਵਿੱਤਰ ਜਗ੍ਹਾ ਹੈ। ਹਾਲੇਲੂਇਆ। ਭੂਮੀ ਹੈ ਜੀ।
ਉਸਨੇ ਉਸਨੇ ਇਹ ਵੀ ਆਖਿਆ,
ਭਈ ਉਸਨੇ ਇਹ ਵੀ ਆਖਿਆ,
ਮੈਂ ਤੇਰਾ ਪਿਤਾ ਪਰਮੇਸ਼ਵਰ,
ਕਹਿੰਦਾ ਮੈਂ ਤੇਰਾ ਪਿਤਾ ਪਰਮੇਸ਼ਰ
ਅਬਰਾਹਮ ਪਰਮੇ ਅਬਰਾਹਮ ਦਾ ਪਰਮੇਸ਼ਰ,
ਔਰ ਅਬਰਾਮ ਦਾ ਪਰਮੇਸ਼ਰ, ਇਸਾਕ ਦਾ ਪਰਮੇਸ਼ਰ, ਯਾਕੂਬ ਦਾ ਵੀ ਪਰਮੇਸ਼ਰ ਹਾਂ।
ਇਸਾਕ ਦਾ ਪਰਮੇਸ਼ਰ, ਯਾਕੂਬ ਦਾ ਪਰਮੇਸ਼ਰ ਹਾਂ।
ਹਾਲੇਲੂਇਆ। ਕਹਿੰਦਾ ਉਹ ਮੈਂ ਤੇਰਾ ਪਰਮੇਸ਼ਰ ਹਾਂ। ਅੱਜ ਕਈ ਵਾਰੀ ਅਸੀਂ ਪਵਿੱਤਰ ਜਗ੍ਹਾ ਦੇ ਵਿੱਚ ਜੋੜੇ ਲੈ ਕੇ ਅਸੀਂ ਉੱਪਰ ਚੜ੍ਹ ਜਾਂਦੇ ਹਾਂ। ਪਰਮੇਸ਼ਰ ਕੀ ਕਰਦਾ? ਸਾਨੂੰ ਪੂਰਾ ਦੇਖਦਾ ਹੈ। ਜਿਵੇਂ ਜਦੋਂ ਮੂਸਾ ਨੇ ਵੱਡਾ ਨਜ਼ਾਰਾ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਆਖਿਆ ਵੀ ਮੈਂ ਪਾਸੇ ਦੀ ਹੋ ਕੇ ਮੈਂ ਇਹ ਵੱਡਾ ਨਜ਼ਾਰਾ ਦੇਖ ਸਕਾਂ, ਭਈ ਇਹ ਝਾੜੀ ਕਿਉਂ ਨਹੀਂ ਸੜ ਰਹੀ, ਇਹਨੂੰ ਅੱਗ ਲੱਗੀ ਜਾਂਦੀ ਹੈ ਤੇ ਸੜ ਕਿਉਂ ਨਹੀਂ ਰਹੀ। ਤਾਂ ਪਰਮੇਸ਼ਰ ਨੇ ਮੂਸਾ ਨੂੰ ਦੇਖਿਆ ਭਈ ਇਹ ਪਾਸੋਂ ਦੀ ਲੰਘ ਰਿਹਾ ਹੈ ਭਈ ਦੇਖਣ ਲਈ। ਤਾਂ ਕੀ ਹੋਇਆ? ਪਰਮੇਸ਼ਰ ਨੇ ਮੂਸਾ ਨੂੰ ਆਖਿਆ, ਕਹਿੰਦੇ ਹੇ ਮੂਸਾ, ਕਹਿੰਦਾ ਆਪਣਾ ਜੋੜਾ ਲਾਹ, ਕਿਉਂ ਇਹ ਕੀ ਹੈ? ਪਵਿੱਤਰ ਹੈ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੀ ਪਵਿੱਤਰ ਜਗ੍ਹਾ ਹੈ। ਹਾਲੇਲੂਇਆ। ਲੇਕਿਨ ਅਸੀਂ ਕਦੋਂ ਖੁਦਾ ਦੀ ਹਜ਼ੂਰੀ ਵਿੱਚ ਜਾਂਦੇ ਹਾਂ, ਖੁਦਾ ਦੇ ਘਰ ਵਿੱਚ ਜਾਂਦੇ ਹਾਂ, ਖੁਦਾ ਦੀ ਚਰਚ ਵਿੱਚ ਜਾਂਦੇ ਹਾਂ, ਜਿੱਥੇ ਪਰਮੇਸ਼ਰ ਦਾ ਅਭਿਸ਼ੇਕ ਹੈ, ਜਿੱਥੇ ਪਰਮੇਸ਼ਰ ਦੀ ਸਾਮਰਥ ਹੈ, ਜਿੱਥੇ ਪਰਮੇਸ਼ਰ ਦੀ ਆਰਾਧਨਾ ਕੀਤੀ ਜਾਂਦੀ ਹੈ, ਖੁਦਾ ਦੇ ਕਲਾਮ ਨੂੰ ਸੁਣਾਇਆ ਜਾਂਦਾ ਹੈ ਔਰ ਪਰਮੇਸ਼ਰ ਦੀ ਮਹਿਮਾ ਕੀਤੀ ਜਾਂਦੀ ਹੈ, ਅਸੀਂ ਉੱਥੇ ਜਾ ਕੇ ਜੋੜੇ ਲੈ ਕੇ ਅਰ ਚੜ ਜਾਂਦੇ ਹਾਂ। ਹਾਲੇਲੂਇਆ।
ਹਾਲੇਲੂਇਆ।
ਕਦੋਂ ਵੀ ਖੁਦਾ ਦੇ ਘਰ ਵਿੱਚ ਜਾਈਏ, ਸਾਨੂੰ ਇਹ ਚਾਹਣਾ ਚਾਹੀਦਾ ਵੀ ਅਸੀਂ ਪਰਮੇਸ਼ਰ ਦੇ ਭਵਨ ਵਿੱਚ ਚੱਲੇ ਹਾਂ, ਪਰਮੇਸ਼ਰ ਦੇ ਘਰ ਵਿੱਚ ਚੱਲੇ ਹਾਂ, ਵੀ ਸਾਨੂੰ ਜੋੜੇ ਇੱਕ ਸਾਈਡ ਤੇ ਲਾਉਣੀ ਚਾਹੀਦੀ ਹੈ। ਹਾਲੇਲੂਇਆ। ਕਿਉਂ ਪਰਮੇਸ਼ਰ ਦੇ ਵਚਨ ਵਿੱਚ ਵੀ ਲਿਖਿਆ ਹੈ, ਅਸੀਂ ਇੱਕ ਇਹਦੀ ਆਇਤ ਇੱਕ ਹੋਰ ਪੜਾਂਗੇ, ਨੋਟ ਕਰਾਂਗੇ। ਔਰ ਇਹਦੀ ਚਾਰ ਦੇ ਕੂਚ ਉਹਦੀ ਚਾਰ ਦੀ ਪਹਿਲੀ ਦੇ, ਕੂਚ ਚਾਰ ਦੀ ਪਹਿਲੀ।
ਮੂਸਾ ਨੇ ਉੱਤਰ ਦਿੱਤਾ ਕਿ ਵੇਖ, ਉਹ ਮੇਰਾ ਵਿਸ਼ਵਾਸ ਨਾ ਕਰੇਗਾ ਨਾ।
ਨਹੀਂ, ਕੂਚ ਚਾਰ ਦੀ।
ਉਹ ਚਾਰ ਦੀ ਮੈਂ ਪਹਿਲੀ ਹੈ।
ਹਾਂ, ਕੂਚ ਚਾਰ।
ਮੂਸਾ ਨੇ ਉੱਤਰ ਦਿੱਤਾ, ਵੇਖ, ਉਹ ਮੇਰਾ ਵਿਸ਼ਵਾਸ ਨਾ ਕਰੇਗਾ, ਨਾ ਮੇਰੀ ਆਵਾਜ਼ ਸੁਣਨਗੇ, ਸਗੋਂ ਉਹ ਆਖਣਗੇ, ਯਹੋਵਾ ਨੇ ਤੈਨੂੰ ਦਰਸ਼ਨ ਨਹੀਂ ਦਿੱਤਾ।
ਜੀ। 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 ਹਾਲੇਲੂਇਆ। ਕਹਿੰਦੇ ਬਹੁਤ ਸਾਰੇ ਲੋਕ ਤੈਨੂੰ ਇਹ ਆਖਣਗੇ ਭਈ ਕੀ ਪਰਮੇਸ਼ਰ ਨੇ ਤੈਨੂੰ ਦਰਸ਼ਨ ਨਹੀਂ ਦਿੱਤਾ।
ਤਦ ਯਹੋਵਾ ਨੇ ਉਸ ਨੂੰ ਆਖਿਆ,
ਯਹੋਵਾ ਨੇ ਉਸ ਨੂੰ ਆਖਿਆ,
ਤੇਰੇ ਹੱਥ ਵਿੱਚ ਤੇਰੇ ਹੱਥ ਵਿੱਚ ਕੀ ਹੈ?
ਹਾਲੇਲੂਇਆ। ਜਦੋਂ ਮੂਸਾ ਨੇ ਆਖਿਆ ਮੈਂ ਉਸ ਲੋਕਾਂ ਨੂੰ ਜਾ ਕੇ ਦੱਸਾਂਗਾ ਭਈ ਪਰਮੇਸ਼ਰ ਨੇ ਮੈਨੂੰ ਇੱਕ ਦਰਸ਼ਨ ਦਿੱਤਾ ਹੈ, ਔਰ ਉਸ ਜਗ੍ਹਾ ਭਈ ਇੱਕ ਬੂਈ ਨੂੰ ਅੱਗ ਲੱਗ ਰਹੀ ਸੀ, ਲੇਕਿਨ ਉਹ ਬੂਈ ਸੜ ਨਹੀਂ ਰਹੀ ਸੀ। ਹਾਲੇਲੂਇਆ। ਕਹਿੰਦਾ ਲੋਕ ਕਿਵੇਂ ਉਹ ਵਿਸ਼ਵਾਸ ਕਰਨਗੇ? ਤਾਂ ਪਰਮੇਸ਼ਰ ਨੇ ਮੂਸਾ ਨੂੰ ਆਖਿਆ, ਕਹਿੰਦਾ ਹੇ ਮੂਸਾ, ਤੇਰੇ ਹੱਥ ਵਿੱਚ ਕੀ ਹੈ?
ਉਸਨੇ ਆਖਿਆ, ਲਾਠੀ।
ਔਰ ਮੂਸਾ ਨੇ ਆਖਿਆ ਮੇਰੇ ਹੱਥ ਵਿੱਚ ਲਾਠੀ।
ਤਦ ਉਸਨੇ ਆਖਿਆ, ਇਸ ਨੂੰ ਧਰਤੀ ਉੱਤੇ ਸੁੱਟ ਦੇ।
ਔਰ ਪਰਮੇਸ਼ਰ ਨੇ ਮੂਸਾ ਨੂੰ ਆਖਿਆ ਕਿ ਇਸ ਲਾਠੀ ਨੂੰ ਔਰ ਧਰਤੀ ਉੱਤੇ ਸੁੱਟ ਦੇ।
ਤਦ ਉਸਨੇ ਉਸ ਨੂੰ ਧਰਤੀ ਉੱਤੇ ਸੁੱਟ ਦਿੱਤਾ।
ਔਰ ਉਸੇ ਵੇਲੇ ਉਸ ਲਾਠੀ ਨੂੰ ਮੂਸਾ ਨੇ ਧਰਤੀ ਉੱਤੇ ਸੁੱਟ ਦਿੱਤਾ ਤੇ ਉਸੇ ਵੇਲੇ ਸੱਪ ਬਣ ਗਿਆ।
ਉਹ ਸੱਪ ਬਣ ਗਿਆ।
ਹਾਲੇਲੂਇਆ। ਇੱਕ ਮੂਸਾ ਨੂੰ ਵੀ ਵਿਸ਼ਵਾਸ ਦਿਵਾਉਣ ਦੇ ਲਈ, ਭਈ ਇਹ ਦਿਵਾਉਣ ਦੇ ਲਈ ਭਈ ਮੈਂ ਤੇਰੇ ਨਾਲ ਹਾਂ। ਹਾਲੇਲੂਇਆ।
ਹਾਲੇਲੂਇਆ।
ਕੀ ਕਰੇ? ਮੂਸਾ ਨੂੰ ਆਖਿਆ, ਕਹਿੰਦਾ ਮੂਸਾ ਤੇਰੇ ਹੱਥ ਵਿੱਚ ਕੀ ਹੈ? ਉਹ ਆਖਿਆ ਯਹੋਵਾ ਪਰਮੇਸ਼ਰ ਮੇਰੇ ਹੱਥ ਵਿੱਚ ਲਾਠੀ ਹੈ। ਕਹਿੰਦਾ ਇਸ ਲਾਠੀ ਨੂੰ ਧਰਤੀ ਤੇ ਸਿੱਟ ਦੇ।
ਜਦੋਂ ਮੂਸਾ ਨੇ ਲਾਠੀ ਨੂੰ ਧਰਤੀ ਉੱਤੇ ਸਿੱਟਿਆ ਤੇ ਉਹ ਸੱਪ ਬਣ ਗਿਆ। ਹਾਲੇਲੂਇਆ ਜੀ।
ਮੂਸਾ ਉਸ- ਉਸ ਦੇ ਅੱਗੋਂ ਭੱਜਾ।
ਔਰ ਮੂਸਾ ਉਸੇ ਵੇਲੇ ਅੱਗੇ ਅੱਗੇ ਭੱਜਿਆ।
ਯਹੋਵਾ ਨੇ ਮੂਸਾ ਨੂੰ ਆਖਿਆ,
ਔਰ ਮੂਸਾ ਨੂੰ ਯਹੋਵਾ ਨੇ ਆਖਿਆ,
ਆਪਣਾ ਹੱਥ ਵਧਾ ਕੇ
ਆਪਣਾ ਹੱਥ ਲੰਬਾ ਕਰ,
ਉਸ ਨੂੰ ਪੂਛ ਤੋਂ ਫੜ ਲੈ।
ਕਹਿੰਦਾ ਇਸ ਨੂੰ ਪੂਛ ਤੋਂ ਫੜ ਲੈ।
ਤਦ ਉਸਨੇ ਆਪਣਾ ਹੱਥ ਵਧਾ ਕੇ ਉਸ ਨੂੰ ਪੂਛ ਤੋਂ ਫੜ ਲਿਆ ਅਤੇ ਉਹਦੇ ਹੱਥ ਵਿੱਚ ਲਾਠੀ ਬਣ ਗਿਆ।
ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਕੀ ਜੈ। ਔਰ ਉਸੇ ਵੇਲੇ ਜਦੋਂ ਲਾਠੀ ਸੀ, ਸੱਪ ਬਣ ਗਿਆ। ਪਰਮੇਸ਼ਰ ਨੇ ਮੂਸਾ ਨੂੰ ਆਖਿਆ, ਕਹਿੰਦਾ ਭੱਜ ਕੇ ਆਪਣਾ ਹੱਥ ਵਧਾ ਤੇ ਇਸ ਨੂੰ ਕੀ ਕਰ ਲੈ? ਪੂਛ ਤੋਂ ਫੜ ਲੈ। ਹਾਲੇਲੂਇਆ। ਜਦੋਂ ਪੂਛ ਤੋਂ ਫੜਿਆ ਤੇ ਜਿਹੜਾ ਸੱਪ ਸੀ ਉਹ ਲਾਠੀ ਫੇਰ ਬਣ ਗਿਆ। ਹਾਲੇਲੂਇਆ। ਪਰਮੇਸ਼ਰ ਨੇ ਆਖਿਆ, ਕਹਿੰਦਾ ਇਸ ਤੋਂ ਜਾਣ ਲਈ ਮੈਂ ਮੈਂ ਤੇਰੇ ਨਾਲ ਹਾਂ। ਹਾਲੇਲੂਇਆ, ਹਾਲੇਲੂਇਆ। ਇਹ ਇਸ ਲਈ ਯਹੋਵਾ ਨੇ ਭਈ ਮੂਸਾ ਨੂੰ ਦਿਖਾਇਆ ਭਈ ਮੈਂ ਤੇਰੇ ਨਾਲ ਹਾਂ। ਉਸ ਲੋਕਾਂ ਨੂੰ ਵੀ ਵਿਸ਼ਵਾਸ ਤੇ ਕਹਿੰਦਾ ਤੇਰਾ ਵੀ ਵਿਸ਼ਵਾਸ। ਕਿਉਂ ਇਹ ਤਿਆਰੀ ਕਰ ਰਿਹਾ ਸੀ? ਭਈ ਮਿਸਰ ਸ਼ਹਿਰ ਦੀ ਗੁਲਾਮੀ ਤੋਂ ਉਸ ਲੋਕਾਂ ਨੂੰ ਆਜ਼ਾਦ ਕਰਾਉਣ ਲਈ ਮੂਸਾ ਨੂੰ ਯਹੋਵਾ ਉਹ ਜਗ੍ਹਾ ਘੱਲਣ ਲਈ ਤਿਆਰ ਕਰ ਰਿਹਾ ਸੀ। ਹਾਲੇਲੂਇਆ ਜੀ।
ਇਸ ਲਈ ਜੋ ਵਿਸ਼ਵਾਸ ਕਰਨ
ਭਈ ਇਸ ਲਈ ਭਈ ਉਹ ਲੋਕ ਵਿਸ਼ਵਾਸ ਕਰਨ ਭਈ ਯਹੋਵਾ ਹੈ। ਹਾਲੇਲੂਇਆ ਜੀ। ਹਾਂ, ਪੜ੍ਹੀਏ, ਹਾਂ, ਪੜ੍ਹੀਏ।
ਕਿ ਯਹੋਵਾ ਉਹਨਾਂ ਦੇ ਪੁਰਖਿਆਂ ਦੇ ਪਰਮੇਸ਼ਰ, ਅਬਰਾਹਮ ਦੇ ਪਰਮੇਸ਼ਰ, ਇਸਹਾਕ ਦੇ ਪਰਮੇਸ਼ਰ ਅਤੇ ਯਾਕੂਬ ਦੇ ਪਰਮੇਸ਼ਰ ਨੇ ਤੈਨੂੰ ਦਰਸ਼ਨ ਦਿੱਤਾ।
ਹਾਲੇਲੂਇਆ। ਇੱਕ ਇੱਕ ਵਾਰੀ ਦੁਬਾਰੇ ਫਿਰ ਪੜ੍ਹੀਏ, ਨੋਟ ਕਰੀਏ। ਹਾਂ।
ਇਸ ਲਈ ਜੋ ਵਿਸ਼ਵਾਸ ਕਰਨ
ਇਸ ਲਈ ਭਈ ਉਹ ਲੋਕ ਵਿਸ਼ਵਾਸ ਕਰਨ
ਕਿ ਯਹੋਵਾ ਦੇ ਯਹੋਵਾ ਉਹਨਾਂ ਦੇ ਪੁਰਖਿਆਂ
ਯਹੋਵਾ ਉਹਨਾਂ ਦੇ ਪੁਰਖਿਆਂ
ਪਰਮੇਸ਼ਰ ਪੁਰਖਿਆਂ ਦੇ ਪਰਮੇਸ਼ਰ, ਅਬਰਾਹਮ ਦੇ ਪਰਮੇਸ਼ਰ,
ਔਰ ਅਬਰਾਹਮ ਦੇ ਪਰਮੇਸ਼ਰ, ਇਸਹਾਕ ਦੇ ਪਰਮੇਸ਼ਰ ਯਾਕੂਬ ਦੇ ਪਰਮੇਸ਼ਰ ਔਰ ਤੈਨੂੰ ਪਰਮੇਸ਼ਰ ਨੇ ਦਰਸ਼ਨ ਦਿੱਤਾ ਹੈ।
ਇਸਹਾਕ ਦੇ ਤੇ ਯਾਕੂਬ ਦੇ ਪਰਮੇਸ਼ਰ ਨੇ ਤੈਨੂੰ ਦਰਸ਼ਨ।
ਹਾਲੇਲੂਇਆ। ਕਹਿੰਦਾ ਤੈਨੂੰ ਦਰਸ਼ਨ ਦਿੱਤਾ ਹੈ ਜੀ।
ਯਹੋਵਾ ਨੇ ਉਹਨੂੰ ਹੋਰ ਇੱਕ ਆਖਿਆ,
ਇੱਕ ਉਹਨੂੰ ਹੋਰ ਆਖਿਆ,
ਹੁਣ ਤੂੰ ਆਪਣਾ ਹੱਥ ਆਪਣੀ ਛਾਤੀ ਉੱਤੇ ਰੱਖ।
ਕਹਿੰਦਾ ਹੁਣ ਤੂੰ ਆਪਣਾ ਸੱਜਾ ਹੱਥ ਆਪਣੀ ਛਾਤੀ ਉੱਤੇ ਰੱਖ।
ਤਾਂ ਉਸਨੇ ਆਪਣਾ ਹੱਥ ਛਾਤੀ ਉੱਤੇ ਰੱਖਿਆ।
ਪਰ ਉਸੇ ਵੇਲੇ ਮੂਸਾ ਨੇ ਪਰਮੇਸ਼ਰ ਦੀ ਆਗਿਆ ਨੂੰ ਪੂਰਾ ਕੀਤਾ ਔਰ ਉਹਨੇ ਜਿਵੇਂ ਪਰਮੇਸ਼ਰ ਨੇ ਆਖਿਆ ਤੇ ਉਸੇ ਵੇਲੇ ਉਹਨੇ ਆਪਣਾ ਛਾਤੀ ਉੱਤੇ ਆਪਣਾ ਹੱਥ ਰੱਖਿਆ।
ਜੀ।
ਜਦ ਉਹਨੇ ਜਦ ਉਹਨੇ ਉਹਨੂੰ ਕੱਢਿਆ ਤਾਂ ਵੇਖੋ, ਉਹਦਾ ਹੱਥ ਕੋੜ੍ਹ ਨਾਲ ਬਰਫ਼ ਵਰਗਾ ਹੋ ਗਿਆ ਸੀ।
ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਕੀ ਜੈ। ਔਰ ਉਸੇ ਵੇਲੇ ਕੀ ਹੋਇਆ? ਜਦੋਂ ਮੂਸਾ ਨੂੰ ਪਰਮੇਸ਼ਰ ਨੇ ਆਖਿਆ, ਕਹਿੰਦਾ ਤੂੰ ਆਪਣਾ ਸੱਜਾ ਹੱਥ ਕੀ ਕਰ, ਛਾਤੀ ਉੱਤੇ ਰੱਖ। ਹਾਲੇਲੂਇਆ। ਔਰ ਜਦੋਂ ਉਹਨੇ ਦੁਬਾਰੇ ਚੱਕਿਆ ਤੇ ਉਹਦਾ ਹੱਥ ਕੀ ਹੋ ਗਿਆ? ਕੋੜ੍ਹ ਦੇ ਨਾਲ ਭਰ ਗਿਆ ਤੇ ਬਰਫ਼ ਵਰਗਾ ਬਣ ਗਿਆ। ਹਾਲੇਲੂਇਆ ਜੀ।
ਉਸ ਨੇ ਆਖਿਆ,
ਔਰ ਉਸਨੇ ਆਖਿਆ,
ਤੂੰ ਫੇਰ ਆਪਣਾ ਹੱਥ
ਔਰ ਫਿਰ ਆਪਣਾ ਹੱਥ ਦੁਬਾਰਾ ਤੂੰ ਆਪਣੀ ਛਾਤੀ ਉੱਤੇ ਰੱਖ,
ਆਪਣੀ ਛਾਤੀ ਉੱਤੇ ਰੱਖ।
ਆਪਣੀ ਛਾਤੀ ਉੱਤੇ ਰੱਖ।
ਉਸਨੇ ਆਪਣਾ ਹੱਥ ਛਾਤੀ ਉੱਤੇ ਫੇਰ ਰੱਖਿਆ।
ਔਰ ਆਪਣਾ ਹੱਥ ਦੁਬਾਰੇ ਉਹਨੇ ਛਾਤੀ ਉੱਤੇ ਮੂਸਾ ਨੇ ਫੇਰ ਰੱਖਿਆ।
ਜਦ ਬਾਹਰ ਕੱਢਿਆ ਤਾਂ ਵੇਖੋ,
ਔਰ ਜਦੋਂ ਫੇਰ ਚੱਕਿਆ ਤਾਂ ਦੇਖੋ,
ਉਸ ਦੇ ਬਾਕੀ ਸਰੀਰ ਵਰਗਾ ਹੋ ਗਿਆ।
ਜੀ, ਹਾਲੇਲੂਇਆ। ਔਰ ਉਹਦੇ ਪਹਿਲਾਂ ਵਰਗਾ ਹੱਥ ਉਹਦਾ ਸੁੱਧ ਹੋ ਗਿਆ। ਹਾਲੇਲੂਇਆ। ਚੰਗਾ ਹੋ ਗਿਆ। ਪਰਮੇਸ਼ਰ ਦਾ ਵਚਨ ਦੱਸ ਰਿਹਾ ਹੈ, ਪਹਿਲੇ ਨੰਬਰ ਤੇ ਵਿਸ਼ਵਾਸ ਬਣਾਉਣ ਲਈ ਮੂਸਾ ਨੂੰ ਆਖਿਆ, ਤੇਰੇ ਹੱਥ ਵਿੱਚ ਕੀ ਹੈ? ਮੂਸਾ ਨੇ ਆਖਿਆ ਲਾਠੀ। ਔਰ ਮੂਸਾ ਨੂੰ ਪਰਮੇਸ਼ਰ ਨੇ ਆਖਿਆ ਧਰਤੀ ਤੇ ਸਿੱਟ ਦੇ। ਜਦੋਂ ਧਰਤੀ ਤੇ ਸਿੱਟਿਆ ਤੇ ਸੱਪ ਬਣ ਗਿਆ। ਦੂਜਾ ਨੰਬਰ, ਫੇਰ ਯਹੋਵਾ ਨੇ ਆਖਿਆ, ਕਹਿੰਦਾ ਆਪਣਾ ਲੰਬਾ ਹੱਥ ਕਰਕੇ ਇਹਦੀ ਪੂਛ ਨੂੰ ਫੜ ਲੈ। ਜਦੋਂ ਉਹਨੇ ਪੂਛ ਨੂੰ ਫੜਿਆ ਤੇ ਉਹ ਲਾਠੀ ਬਣ ਗਈ। ਹਾਲੇਲੂਇਆ। ਤੀਜਾ ਨੰਬਰ, ਯਹੋਵਾ ਨੇ ਮੂਸਾ ਨੂੰ ਆਖਿਆ, ਕਹਿੰਦਾ ਤੇਰਾ ਸੱਜਾ ਹੱਥ ਆਪਣੀ ਛਾਤੀ ਉੱਤੇ ਰੱਖ। ਜਦੋਂ ਛਾਤੀ ਉੱਤੇ ਰੱਖਿਆ ਤੇ ਉਹ ਹੱਥ ਕੋੜ੍ਹ ਦੇ ਨਾਲ ਭਰ ਗਿਆ ਤੇ ਬਰਫ਼ ਜੈਸਾ ਬਣ ਗਿਆ। ਜਦੋਂ ਦੂਜੀ ਵਾਰ ਯਹੋਵਾ ਨੇ ਆਖਿਆ, ਕਹਿੰਦਾ ਆਪਣਾ ਹੱਥ ਦੁਬਾਰੇ ਆਪਣੀ ਛਾਤੀ ਉੱਤੇ ਰੱਖ। ਜਦੋਂ ਦੁਬਾਰੇ ਰੱਖਿਆ ਤੇ ਉਹਦਾ ਹੱਥ ਨਰੋਲ ਤੇ ਚੰਗਾ ਹੋ ਗਿਆ। ਹਾਲੇਲੂਇਆ। ਭਈ ਇਸ ਤੋਂ ਜਾਣ ਲਿਆ ਯਹੋਵਾ ਤੇਰੇ ਨਾਲ ਹੈ। ਅੱਜ ਪਰਮੇਸ਼ਰ ਦਾ ਵਚਨ ਦੱਸ ਰਹੇ, ਲੇਕਿਨ ਪਰਮੇਸ਼ਰ ਮਹਾਨ ਹੈ, ਪਰਮੇਸ਼ਰ ਸੱਚਾ ਹੈ। ਲੇਕਿਨ ਜਦੋਂ ਵੀ ਅਸੀਂ ਖੁਦਾ ਦੇ ਹਜ਼ੂਰੀ ਵਿੱਚ ਜਾਈਏ, ਲੇਕਿਨ ਸਾਨੂੰ ਇੱਕ ਆਗਿਆ ਦੀ ਪਾਲਣਾ ਕਰਨਾ ਚਾਹੀਦਾ ਹੈ ਔਰ ਪਰਮੇਸ਼ਰ ਦੀ ਇੱਛਾ ਦੇ ਦੁਆਰੇ ਸਾਨੂੰ ਚੱਲਣਾ ਚਾਹੀਦਾ ਹੈ। ਕਿਉਂ ਜਿਵੇਂ ਯਹੋਵਾ ਜਿਵੇਂ ਜਿਵੇਂ ਮੂਸਾ ਨੂੰ ਆਖਦਾ ਸੀ, ਉਵੇਂ ਉਵੇਂ ਮੂਸਾ ਕਰਦਾ ਗਿਆ। ਔਰ ਇਸੇ ਤਰ੍ਹਾਂ ਜਿਵੇਂ ਜਿਵੇਂ ਪਰਮੇਸ਼ਰ ਦਾ ਦਾਸ ਜਾਂ ਪਰਮੇਸ਼ਰ ਦੇ ਸੇਵਕ ਔਰ ਜਿਵੇਂ ਸਾਨੂੰ ਸਮਝਾਉਂਦੇ ਹਨ, ਜਿਵੇਂ ਸਾਨੂੰ ਦੱਸਦੇ ਹਨ, ਜਿਵੇਂ ਸਾਨੂੰ ਆਖਦੇ ਹਨ, ਉਸੇ ਤਰ੍ਹਾਂ ਸਾਨੂੰ ਵੀ ਕਰਨਾ ਚਾਹੀਦਾ ਹੈ। ਹਾਲੇਲੂਇਆ। ਇਸ ਤੋਂ ਅਸੀਂ ਜਾਣ ਲਾਂਗੇ ਅਸੀਂ ਯਹੋਵਾ ਸਾਡੇ ਨਾਲ ਹੈ।
ਹਾਂਜੀ, ਪੜ੍ਹਦੀ ਥੋੜ੍ਹਾ ਜਿਹਾ।
ਫਿਰ ਅਜਿਹਾ ਹੋਵੇਗਾ ਕਿ ਜੇ ਉਹ ਤੇਰਾ ਵਿਸ਼ਵਾਸ ਨਾ ਕਰਨ,
ਜੀ। ਫੇਰ ਵੀ ਜੋ ਲੋਕ ਤੇਰਾ ਨਾ ਵਿਸ਼ਵਾਸ ਕਰਨਾ,
ਨਾ ਹੀ ਪਹਿਲੇ ਨਿਸ਼ਾਨ ਦਾ ਅਰਥ ਮੰਨਣ,
ਭਈ ਪਹਿਲੇ ਨਿਸ਼ਾਨ ਦਾ ਨਾ ਅਰਥ ਮੰਨਣਾ, ਨਾ ਦੂਜੇ ਦਾ
ਨਾ ਦੂਜੇ ਦਾ ਅਰਥ ਉੱਤੇ ਵਿਸ਼ਵਾਸ ਕਰਨਗੇ।
ਜੀ।
ਜੇਕਰ ਉਹ ਇਹਨਾਂ ਦੋਵਾਂ ਨਿਸ਼ਾਨਾਂ ਉੱਤੇ ਵਿਸ਼ਵਾਸ ਨਾ ਕਰਨ,
ਭਈ ਦੋਨਾਂ ਨਿਸ਼ਾਨਾਂ ਉੱਤੇ ਵਿਸ਼ਵਾਸ ਨਾ ਕਰਨਾ,
ਨਾ ਤੇਰੀ ਆਵਾਜ਼ ਸੁਣਨ,
ਭਈ ਨਾ ਤੇਰੀ ਆਵਾਜ਼ ਸੁਣਨਾ,
ਨਾ ਤੂੰ ਦਰਿਆ ਦਾ ਪਾਣੀ ਲੈ ਕੇ ਤਾਂ ਤੂੰ ਦਰਿਆ ਦਾ ਪਾਣੀ ਲੈ ਕੇ
ਭਈ ਤੂੰ ਦਰਿਆ ਦਾ ਪਾਣੀ ਲੈ ਕੇ ਸੁੱਕੀ ਭੂਮੀ ਉੱਤੇ ਡੋਲ੍ਹ ਦੇ।
ਸੁੱਕੀ ਭੂਮੀ ਉੱਤੇ ਡੋਲ੍ਹ ਦੇ। ਉਹ ਪਾਣੀ ਜਿਹੜਾ ਨਦੀ ਤੋਂ ਲਵੇਗਾ,
ਜਿਹੜਾ ਉਹ ਪਾਣੀ ਜਿਹੜਾ ਨਦੀ ਤੋਂ ਲਏਗਾ,
ਉਸ ਭੂਮੀ ਉੱਤੇ ਲਹੂ ਬਣ ਜਾਵੇਗਾ।
ਭਈ ਉਸ ਭੂਮੀ ਉੱਤੇ ਲਹੂ ਬਣ ਜਾਏਗਾ। ਜੀ।
ਤਦ ਮੂਸਾ ਨੇ ਯਹੋਵਾ ਨੂੰ ਆਖਿਆ,
ਔਰ ਮੂਸਾ ਨੇ ਯਹੋਵਾ ਨੂੰ ਆਖਿਆ,
ਹੇ ਪ੍ਰਭੂ, ਮੈਨੂੰ ਚੰਗਾ ਬੋਲਣ ਵਾਲਾ ਮਨੁੱਖ ਨਹੀਂ ਹਾਂ,
ਕਹਿੰਦੇ ਹੇ ਪਰਮੇਸ਼ਰ, ਮੈਂ ਤਾਂ ਇੱਕ ਚੰਗਾ ਬੋਲਣ ਵਾਲਾ ਮਨੁੱਖ ਨਹੀਂ ਹਾਂ,
ਨਾ ਹੀ ਅੱਗੇ ਸੀ,
ਨਾ ਮੈਂ ਅੱਗੇ ਹਾਂ।
ਨਾ ਨਾ ਜਦ ਤੂੰ ਆਪਣੇ ਦਾਸ ਨਾਲ ਬੋਲਿਆ, ਕਿਉਂ ਜੋ ਮੈਂ ਬੋਲਣ ਵਿੱਚ ਢਿੱਲਾ ਹਾਂ।
ਜੀ। ਕਹਿੰਦਾ ਮੈਂ ਬੋਲਣ ਵਿੱਚ ਵੀ ਢਿੱਲਾ ਹਾਂ। ਹਾਲੇਲੂਇਆ। ਕਹਿੰਦਾ ਹੇ ਯਹੋਵਾ, ਮੈਂ ਤਾਂ ਤੇਰੇ ਯੋਗ ਵੀ ਨਹੀਂ ਹਾਂ।
ਬੜੇ ਚੱਕਰ ਆ ਰਹੇ ਬੜੀ।
ਹਾਲੇਲੂਇਆ। ਕਹਿੰਦਾ ਮੈਂ ਤਾਂ ਤੇਰੇ ਯੋਗ ਵੀ ਨਹੀਂ ਹਾਂ। ਕਹਿੰਦਾ ਹੇ ਯਹੋਵਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਦੱਸ ਕੇ ਗਿਆ ਜੀ।
ਮੇਰੀ ਜੀਭ ਮੋਟੀ ਹੈ।
ਕਹਿੰਦਾ ਮੇਰੀ ਜ਼ਬਾਨ ਵੀ ਮੋਟੀ ਹੈ, ਮੈਂ ਤੁਤਲਦਾ ਹਾਂ।
ਤਦ ਯਹੋਵਾ ਨੇ ਉਹਨੂੰ ਆਖਿਆ,
ਯਹੋਵਾ ਨੇ ਉਸ ਨੂੰ ਆਖਿਆ,
ਆਦਮੀ ਦਾ ਮੂੰਹ ਕਿਸ ਨੇ ਬਣਾਇਆ?
ਕਹਿੰਦਾ ਪਰਮੇਸ਼ਰ ਦਾ ਵਚਨ ਦੱਸ ਰਿਹਾ ਹੈ, ਕਹਿੰਦਾ ਮਨੁੱਖ ਦਾ ਮੂੰਹ ਕਿਹਨੇ ਬਣਾਇਆ?
ਤੇ ਕੌਣ ਗੂੰਗਾ ਬੋ-
ਭਾਈ ਕੌਣ ਗੁੰਗਾ, ਬੋਲਾ, ਸੰਦਾਖਾ ਜਾਂ ਅੰਨ੍ਹਾ ਬਣਾਉਂਦਾ ਹੈ?
ਬੋਲਾ, ਸੁਜਾਖਾ ਜਾਂ ਅੰਨ੍ਹਾ ਬਣਾਉਂਦਾ? ਭਲਾ ਯਹੋਵਾ ਹੀ ਨਹੀਂ?
ਕੀ ਪਰਮੇਸ਼ਰ ਨਹੀਂ ਹੈ? ਹਾਲੇਲੂਇਆ। ਮੂਸਾ ਕੀ ਕਹਿ ਰਿਹਾ ਸੀ? ਮਿਸਰ ਸ਼ਹਿਰ ਜਾਣ ਤੋਂ ਡਰ ਰਿਹਾ ਸੀ। ਕਹਿੰਦਾ ਮੈਂ ਤਾਂ ਬੋਲਣ ਵਿੱਚ ਵੀ ਕਾਲਾ, ਮੇਰਾ ਬੋਲਣ ਵਿੱਚ ਵੀ ਚੰਟ ਨਹੀਂ ਆ, ਮੈਂ ਤਾਂ ਜੋ ਮੈਂ ਗੁੰਗਾ, ਔਰ ਗੁੰਗਾ ਦਾ ਮਤਲਬ ਤੋਤਲਾ, ਮੈਂ ਨਹੀਂ ਸਹੀ ਕਰਕੇ ਬੋਲ ਸਕਦਾ। ਹਾਲੇਲੂਇਆ। ਕਹਿੰਦਾ ਮੈਂ ਉਸ ਜਗ੍ਹਾ ਕੀ ਬੋਲਾਂਗਾ? ਪਰਮੇਸ਼ਰ ਨੇ ਆਖਿਆ, ਕਹਿੰਦਾ ਮਨੁੱਖ ਦਾ ਮੂੰਹ ਬਣਾਉਣ ਵਾਲਾ ਕੀ ਪਰਮੇਸ਼ਰ ਨਹੀਂ ਹੈ?
ਜੇ ਪਰਮੇਸ਼ਰ ਮਨੁੱਖ ਨੂੰ ਗੁੰਗਾ ਬਣਾ ਸਕਦਾ ਹੈ, ਅੰਨ੍ਹਾ ਬਣਾ ਸਕਦਾ ਹੈ, ਲੰਗੜਾ ਬਣਾ ਸਕਦਾ ਹੈ, ਲੂਲਾ ਬਣਾ ਸਕਦਾ ਹੈ, ਬੋਲਾ ਬਣਾ ਸਕਦਾ, ਤੇ ਪਰਮੇਸ਼ਰ ਉਹਨੂੰ ਚੰਗਾ ਵੀ ਕਰ ਸਕਦਾ ਹੈ। ਹਾਲੇਲੂਇਆ। ਔਰ ਗੁੰਗੇ ਨੂੰ ਬੁਲਾਉਣਾ ਵੀ ਜਾਣਦਾ ਹੈ, ਬੋਲੇ ਨੂੰ ਸੁਣਾਉਣਾ ਵੀ ਜਾਣਦਾ ਹੈ। ਹਾਲੇਲੂਇਆ। ਅੰਧੇ ਨੂੰ ਦਿਖਾਉਣਾ ਵੀ ਜਾਣਦਾ ਹੈ। ਕਹਿੰਦਾ, ਨਾ ਡਰ, ਮੈਂ ਤੇਰੇ ਨਾਲ ਹਾਂ। ਹਾਲੇਲੂਇਆ। ਪਰਮੇਸ਼ਰ ਮੂਸਾ ਨੂੰ ਹਰ ਥਾਂ ਤੇ ਜਵਾਬ ਉੱਤਰ ਦਿੰਦਾ ਰਿਹਾ। ਮੂਸਾ ਨੇ ਬੜੀ ਕੋਸ਼ਿਸ਼ ਕੀਤੀ, ਲੇਕਿਨ ਪਰਮੇਸ਼ਰ ਨੇ ਉਹਨੂੰ ਹਰ ਚੀਜ਼ ਦਾ ਜਵਾਬ ਦਿੱਤਾ। ਹਾਲੇਲੂਇਆ ਜੀ।
ਸੋ ਹੁਣ ਤੂੰ ਜਾ,
ਹਾਂ ਭਈ, ਹੁਣ ਤੂੰ ਜਾ,
ਮੈਂ ਤੇਰੇ ਮੂੰਹ ਦੇ ਨਾਲ ਹੋਵਾਂਗਾ।
ਮੈਂ ਤੇਰੇ ਮੂੰਹ ਦੇ ਨਾਲ ਹੋਵਾਂਗਾ। ਕਹਿੰਦਾ, ਉਸ ਜਗ੍ਹਾ ਤੂੰ ਨਹੀਂ, ਉਹ ਜਗ੍ਹਾ ਮੈਂ ਖੁਦ ਬੋਲਾਂਗਾ। ਕਹਿੰਦਾ, ਨਾ ਤੂੰ ਤੁਤਰੇਗਾ। ਹਾਲੇਲੂਇਆ। ਕਹਿੰਦਾ, ਮੈਂ ਤੇਰੇ ਨਾਲ ਹਾਂ ਜੀ।
ਅਤੇ ਜੋ ਕੁਝ ਤੂੰ ਬੋਲਣਾ ਹੈ,
ਜੋ ਕੁਝ ਤੂੰ ਬੋਲੇਗਾ, ਕਹਿੰਦਾ, ਮੈਂ ਤੈਨੂੰ ਸਿਖਾਵਾਂਗਾ।
ਮੈਂ ਤੈਨੂੰ ਸਿਖਾਵਾਂਗਾ।
ਹਾਲੇਲੂਇਆ। ਅੱਜ ਪਰਮੇਸ਼ਰ ਦਾ ਵਚਨ ਦੱਸ ਰਿਹਾ ਹੈ। ਕਈ ਵਾਰੀ ਅਸੀਂ ਕਹਿੰਦੇ ਹਾਂ ਭਈ ਮੈਂ ਉੱਥੇ ਕੀ ਬੋਲਾਂਗਾ, ਕੀ ਦੱਸਾਂਗਾ, ਕੀ ਕਰਾਂਗਾ, ਲੇਕਿਨ ਯਹੋਵਾ ਕਹਿੰਦਾ, ਮੂਸਾ, ਕਹਿੰਦਾ, ਉੱਥੇ ਤੂੰ ਨਹੀਂ, ਉੱਥੇ ਖੁਦ ਮੈਂ ਬੋਲਾਂਗਾ। ਹਾਲੇਲੂਇਆ। ਲੇਕਿਨ ਪਰਮੇਸ਼ਰ ਸਾਡੇ ਨਾਲ ਹੈ, ਲੇਕਿਨ ਸਾਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ, ਕੋਈ ਵੀ ਸਾਨੂੰ ਡਰਨ ਦੀ ਲੋੜ ਨਹੀਂ, ਕਿਉਂ ਯਹੋਵਾ ਸਾਡੇ ਨਾਲ ਹੈ। ਹਾਲੇਲੂਇਆ। ਔਰ ਪਰਮੇਸ਼ਰ ਦਾ ਵਚਨ ਪਹਿਲੇ ਨੰਬਰ ਤੇ ਔਰ ਕੀ ਦੱਸ ਕੇ ਗਿਆ ਕੂਚ ਤਿੰਨ ਦੀ ਅਧਿਆਇ ਤੋਂ, ਔਰ ਕੀ ਆਖਿਆ ਕਿ ਹੇ ਯੋ ਮੂਸਾ, ਆਪਣਾ ਜੋੜਾ ਲਾਹ, ਕਿਉਂ ਪਰਮੇਸ਼ਰ ਦਾ ਪਰਮੇਸ਼ਰ ਦੀ ਇਹ ਪਵਿੱਤਰ ਜਗ੍ਹਾ ਹੈ। ਹਾਲੇਲੂਇਆ। ਅੱਜ ਕੋਈ ਵੀ ਅਸੀਂ ਜਦੋਂ ਵੀ ਖੁਦਾ ਦੀ ਹਜ਼ੂਰੀ ਵਿੱਚ ਜਾਣਾ ਹੈ, ਖੁਦਾ ਦੇ ਚਰਨਾਂ ਦੇ ਵਿੱਚ ਬੈਠਣਾ ਹੈ, ਤੇ ਸਾਨੂੰ ਸਾਡੇ ਜੀਵਨ ਵਿੱਚ ਇੱਕ ਡਰ ਹੋਣਾ ਚਾਹੀਦਾ ਹੈ। ਅੱਜ ਸਾਨੂੰ ਇਹ ਦੇਖ ਰਹੇ ਭਈ ਅਸੀਂ ਚਰਚ ਵਿੱਚ ਆਏ ਹਾਂ, ਕਿਸ ਤਰ੍ਹਾਂ ਸਾਡੇ ਬੈਠਣਾ, ਕਿਸ ਤਰ੍ਹਾਂ ਸਾਡੇ ਬੋਲਣਾ, ਕਿਸ ਤਰ੍ਹਾਂ ਸਾਡੇ ਖੜਨਾ ਹੈ, ਹਰ ਕਿਸ ਤਰ੍ਹਾਂ ਸਾਡੇ ਦੇਖਣਾ, ਹਰ ਤਰ੍ਹਾਂ ਦਾ ਸਾਡੇ ਕੋਲ ਤਰੀਕਾ ਹੋਣਾ ਜ਼ਰੂਰੀ ਹੈ ਭਈ ਪਰਮੇਸ਼ਰ ਸਾਨੂੰ ਕੀ ਕਰ ਰਿਹਾ ਹੈ, ਉਹ ਦੇਖ ਰਿਹਾ ਹੈ। ਹਾਲੇਲੂਇਆ। ਕਿਉਂ ਮੂਸਾ ਪਾਸੇ ਪਾਸੇ ਦੀ ਲੰਘ ਰਿਹਾ ਸੀ ਤੇ ਪਰਮੇਸ਼ਰ ਨੂੰ ਦੇਖ ਰਿਹਾ ਸੀ। ਕਹਿੰਦਾ, ਮੂਸਾ, ਮੇਰੀ ਗੱਲ ਨੂੰ ਧਿਆਨ ਨਾਲ ਸੁਣ। ਕਹਿੰਦਾ, ਆਪਣਾ ਜੋੜਾ ਲਾਹ, ਕਿਉਂ ਇਹ ਪਵਿੱਤਰ ਭੂਮੀ ਹੈ। ਹਾਲੇਲੂਇਆ। ਪਰਮੇਸ਼ਰ ਦੀ ਪਵਿੱਤਰ ਜਗ੍ਹਾ ਹੈ।
ਔਰ ਸੱਚਮੁੱਚ ਜਦੋਂ ਵੀ ਖੁਦਾ ਦੇ ਘਰ ਵਿੱਚ ਜਾਓ, ਬੰਦਗੀ ਵਿੱਚ ਜਾਓ, ਚਰਚ ਵਿੱਚ ਜਾਓ, ਪ੍ਰਾਰਥਨਾ ਘਰੇ ਵੀ ਕਰੋ, ਲੇਕਿਨ ਸਾਨੂੰ ਕਿਸੇ ਢੰਗ ਦੇ ਨਾਲ, ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ। ਇਹ ਨਹੀਂ ਜ਼ਿਆਦਾਤਰ ਅਸੀਂ ਪ੍ਰਾਰਥਨਾ ਕਰੀ ਜਾ ਰਹੇ ਹਾਂ, ਹਾਲੇਲੂਇਆ ਹਾਲੇਲੂਇਆ ਕਰੀ ਜਾ ਰਹੇ ਹਾਂ, ਤੇ ਉਧਰੋਂ ਅਸੀਂ ਔਰ ਬੱਚਿਆਂ ਨੂੰ ਕੰਮ ਤੇ ਲਾਈ ਜਾ ਰਹੇ ਹਾਂ, ਉਧਰੋਂ ਅਸੀਂ ਬੋਲੀ ਜਾ ਰਹੇ ਹਾਂ, ਲੇਕਿਨ ਇਹ ਪ੍ਰਾਰਥਨਾ ਸਾਡਾ ਕਦੀ ਰਿਜ਼ਲਟ ਨਹੀਂ ਲੈ ਕੇ ਆਏਗਾ ਪਰਮੇਸ਼ਰ। ਪ੍ਰਾਰਥਨਾ ਕਰੋ ਔਰ ਦਿਲ ਤੋਂ ਕਰੋ, ਕਿਉਂ ਪਰਮੇਸ਼ਰ ਨੇ ਆਖਿਆ, ਪਰਮੇਸ਼ਰ ਦਾ ਬਚਨ ਦੱਸਦਾ ਹੈ, ਔਰ ਮੂਸਾ ਨੇ ਆਖਿਆ ਪਰਮੇਸ਼ਰ ਇਹ ਲੋਕ ਔਰ ਕੀ ਕਰਦੇ ਆ ਨਾ ਨਾ ਯਸ਼ਾਯਾਹ ਨੇ ਆਖਿਆ, ਸੌਰੀ, ਯਸ਼ਾਯਾਹ ਨੇ ਆਖਿਆ ਇਹ ਲੋਕ ਤੇਰਾ ਬੁੱਲ੍ਹਾਂ ਨਾਲ ਆਦਰ ਕਰਦੇ ਹਨ ਤੇ ਦਿਲ ਤੇਰਾ ਇਹਦਾ ਬਹੁਤ ਦੂਰ ਹੈ। ਅਸੀਂ ਕਿਹੜੀ ਪ੍ਰਾਰਥਨਾ ਕਰਨੀ ਹੈ? ਪੂਰੇ ਦਿਲ ਦੇ ਨਾਲ, ਪੂਰੇ ਮਨ ਦੇ ਨਾਲ। ਇਹ ਨਹੀਂ ਅਸੀਂ ਆਖੀਏ ਵੀ ਮੈਂ ਪੰਜ ਘੰਟੇ ਪ੍ਰਾਰਥਨਾ ਕਰਦਾ, ਛੇ ਘੰਟੇ ਪ੍ਰਾਰਥਨਾ ਕਰਦਾ, ਲੇਕਿਨ ਪੂਰੇ ਦਿਲ ਦੇ ਨਾਲ ਪ੍ਰਾਰਥਨਾ ਕਰੋ। ਪਰਮੇਸ਼ਰ ਨੂੰ ਆਪਣਾ ਜੀਵਨ ਦੇ ਦਿਓ। ਜਦੋਂ ਆਰਾਧਨਾ ਵਿੱਚ ਖੜੇ ਹੋ, ਆਪਣੇ ਆਪ ਨੂੰ ਭੁੱਲ ਜਾਓ, ਮੈਂ ਕੀ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਈ ਹਾਂ, ਮੈਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਇਆ, ਭਈ ਮੈਂ ਆਪਣੇ ਆਪ ਨੂੰ ਭੁੱਲ ਗਿਆ, ਲੇਕਿਨ ਸਾਡਾ ਰਿਸ਼ਤਾ ਇੱਕ ਪਰਮੇਸ਼ਰ ਦੇ ਨਾਲ ਹੋਣਾ ਚਾਹੀਦਾ ਹੈ। ਹਾਲੇਲੂਇਆ। ਜਦੋਂ ਤੁਸੀਂ ਖੁਦਾ ਨੂੰ ਸਭ ਕੁਝ ਸੌਂਪ ਦੋਗੇ ਔਰ ਪਰਮੇਸ਼ਰ ਤੁਹਾਡੀ ਹਰ ਲੋੜ ਨੂੰ ਪੂਰਾ ਕਰ ਦੇਗਾ, ਹਰ ਸਾਡੀ ਜ਼ਰੂਰਤ ਨੂੰ ਪੂਰਾ ਕਰੇਗਾ। ਲੇਕਿਨ ਇਹੋ ਗੱਲ ਮੂਸਾ ਨੂੰ ਪਰਮੇਸ਼ਰ ਨੇ ਆਖਿਆ, ਕਹਿੰਦਾ ਉਹ ਜਗ੍ਹਾ ਤੂੰ ਨਹੀਂ, ਉਹ ਜਗ੍ਹਾ ਖੁਦ ਮੈਂ ਬੋਲਾਂਗਾ। ਹਾਲੇਲੂਇਆ। ਆਓ ਅਸੀਂ ਵੀ ਅੱਖਾਂ ਨੂੰ ਬੰਦ ਕਰਦੇ।